ਸ਼ੰਭੂ ਬੈਰੀਅਰ ਦੀ ਤਸਵੀਰ ਆ। ਸ਼ੰਭੂ ਬੈਰੀਅਰ ਦੇ ਉੱਤੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜਾਬ ਪੁਲਿਸ ਦੇ ਜਵਾਨ ਵੀ ਤਾਇਨਾਤ ਕੀਤੇ ਹੋਏ ਨੇ, ਜਿਹੜੇ ਟਿੱਪਰ ਮਿੱਟੀ ਦੇ ਭਰ ਭਰ ਕੇ ਇੱਥੇ ਲਿਆਂਦੇ ਜਾ ਰਹੇ ਨੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜਿਹੜਾ ਆਪਣੀਆਂ ਜੇਸੀਬੀਆਂ ਮਸ਼ੀਨਾਂ ਇੱਥੇ, ਪੋਲਕਰੇਨਾਂ ਜਿਹੜੀਆਂ ਇੱਥੇ ਖੜੀਆਂ ਕਰ ਦਿੱਤੀਆਂ ਗਈਆਂ ਨੇ। ਹਰਿਆਣਾ ਪ੍ਰਸ਼ਾਸਨ ਆ, ਹਰਿਆਣਾ ਦੇ ਡੀਜੀਪੀ ਆ, ਉਹਨਾਂ ਦੇ ਵੱਲੋਂ ਜੇਸੀਬੀਆਂ ਨੂੰ ਰੋਕਣ ਦੇ ਲਈ ਜਿਹੜੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਗਈ ਆ ਅਤੇ ਬਜ਼ੁਰਗਾਂ ਨੂੰ ਵੀ ਪਿੱਛੇ ਰੱਖਣ ਦੇ ਲਈ ਚਿੱਠੀ ਲਿਖੀ ਗਈ ਆ। ਕਿਹਾ ਗਿਆ ਕਿ ਬਜ਼ੁਰਗਾਂ ਨੂੰ ਵੀ ਪਿੱਛੇ ਰੱਖਿਆ ਜਾਵੇ। ਤਿਆਰੀ ਦੇ ਵਿੱਚ ਕਿਸਾਨ ਅੱਜ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਤਿਆਰੀਆਂ ਨੂੰ ਦੇਖਦੇ ਹੋਏ ਜਿਹੜਾ ਜ਼ਰੂਰ ਇੱਥੇ ਕਿਤੇ ਨਾ ਕਿਤੇ ਜਿਹੜਾ ਸਹਿਮ ਦਾ ਇੱਕ ਕਹਿ ਦਈਏ ਮਾਹੌਲ ਆ। ਪੂਰੀ ਦੁਨੀਆ ਦੀਆਂ ਜਿਹੜੀਆਂ ਨਜ਼ਰਾਂ ਅੱਜ ਇਸੇ ਉੱਤੇ ਟਿਕੀਆਂ ਹੋਈਆਂ ਨੇ। ਉਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਇੱਕ ਵਾਰ ਫੇਰ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਤੇ ਉਤਰਿਆ ਹੋਇਆ। ਤਾਂ ਸ਼ੰਭੂ ਬੈਰੀਅਰ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਮਿੱਟੀ ਦੇ ਭਰੇ ਹੋਏ ਕੰਟੇਨਰ ਵੀ ਜਿਹੜੇ ਇੱਥੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਤਾਂ ਇਸ ਵਕਤ ਤੁਹਾਨੂੰ ਜਿਹੜੀ ਇਹ ਤਸਵੀਰ ਦਿਖਾ ਰਹੇ ਆ, ਤਾਂ ਇੱਧਰਲੇ ਪਾਸੇ ਦਿਖਾ ਦਿਓ, ਇੱਕ ਆਹ ਦੂਜਾ ਕੰਟੇਨਰ ਜਿਹੜਾ ਜਾ ਰਿਹਾ, ਇੱਕ ਕੰਟੇਨਰ ਪਹਿਲਾਂ ਅੱਗੇ ਚਲਿਆ ਜਾ ਚੁੱਕਿਆ। ਇਹ ਟਿੱਪਰ ਮਿੱਟੀ ਦੇ ਭਰ ਭਰ ਕੇ ਜਿਹੜੇ ਇੱਥੇ ਲਿਆਂਦੇ ਜਾ ਰਹੇ ਨੇ। ਡੀਜੀਪੀ ਹਰਿਆਣਾ ਦੇ ਵੱਲੋਂ ਕੱਲ ਹਦਾਇਤਾਂ ਆਈਆਂ ਨੇ, ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਡੀਜੀਪੀ ਪੰਜਾਬ ਦੇ ਵੱਲੋਂ ਜਿਹੜੀਆਂ ਆਪਣੇ ਵੱਲੋਂ ਵੀ ਪ੍ਰਬੰਧ ਕੀਤੇ ਜਾ ਰਹੇ ਨੇ, ਜਿਹੜਾ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ। ਤਾਂ ਇਸ ਵਕਤ ਤੁਹਾਨੂੰ ਜਿਹੜੀ ਤਸਵੀਰ ਦਿਖਾ ਰਹੇ ਹਾਂ, ਇਹ ਤਸਵੀਰ ਸ਼ੰਭੂ ਬੈਰੀਅਰ ਦੀ ਤਸਵੀਰ ਆ। ਸ਼ੰਭੂ ਬੈਰੀਅਰ ਦੇ ਉੱਤੇ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸਾਡੇ ਪੰਜਾਬ ਪੁਲਿਸ ਦੇ ਜਵਾਨ ਵੀ ਤਾਇਨਾਤ ਕੀਤੇ ਹੋਏ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਇੱਥੇ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਮਾਹੌਲ ਨਾ ਖਰਾਬ ਹੋ ਜਾਵੇ, ਉਸ ਨੂੰ ਲੈ ਕੇ ਜਿਹੜੇ ਇੱਥੇ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸ਼ੰਭੂ ਬੈਰੀਅਰ ਦੀਆਂ ਅਸੀਂ ਸਾਂਝੀਆਂ ਕਰ ਰਹੇ ਹਾਂ। ਸ਼ੰਭੂ ਬੈਰੀਅਰ ਤੇ ਦੇਖ ਸਕਦੇ ਹੋ ਕਿ ਜਿਹੜੇ ਟਿੱਪਰ ਮਿੱਟੀ ਦੇ ਭਰ ਭਰ ਕੇ ਇੱਥੇ ਲਿਆਂਦੇ ਜਾ ਰਹੇ ਨੇ। ਹਾਲਾਂਕਿ ਕਿਸਾਨਾਂ ਦੇ ਵੱਲੋਂ ਜਿਹੜਾ ਆਪਣੀਆਂ ਜੇਸੀਬੀਆਂ ਮਸ਼ੀਨਾਂ ਇੱਥੇ, ਪੋਲਕਰੇਨਾਂ ਜਿਹੜੀਆਂ ਇੱਥੇ ਖੜੀਆਂ ਕਰ ਦਿੱਤੀਆਂ ਗਈਆਂ ਨੇ। ਉਧਰ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਪੰਜਾਬ ਹਰਿਆਣਾ ਪ੍ਰਸ਼ਾਸਨ ਆ, ਹਰਿਆਣਾ ਦੇ ਡੀਜੀਪੀ ਆ, ਉਹਨਾਂ ਦੇ ਵੱਲੋਂ ਜੇਸੀਬੀਆਂ ਨੂੰ ਰੋਕਣ ਦੇ ਲਈ ਜਿਹੜੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਗਈ ਆ ਅਤੇ ਬਜ਼ੁਰਗਾਂ ਨੂੰ ਵੀ ਪਿੱਛੇ ਰੱਖਣ ਦੇ ਲਈ ਚਿੱਠੀ ਲਿਖੀ ਗਈ ਆ। ਕਿਹਾ ਗਿਆ ਕਿ ਬਜ਼ੁਰਗਾਂ ਨੂੰ ਵੀ ਪਿੱਛੇ ਰੱਖਿਆ ਜਾਵੇ। ਤਾਂ ਇਹ ਤਸਵੀਰ ਆ, ਇਹ ਸ਼ੰਭੂ ਬੈਰੀਅਰ ਦੀ ਤਸਵੀਰ ਆ, ਸ਼ੰਭੂ ਥਾਣਾ ਚੌਂਕੀ ਦੇ ਕੋਲ ਦੀਆਂ ਜਿਹੜੀਆਂ ਤੁਹਾਡੇ ਨਾਲ ਇਹ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੰਜਾਬ ਪੁਲਿਸ ਆ ਜਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਅੱਜ ਜਿਹੜਾ ਮਾਹੌਲ ਟਕਰਾਅ ਦਾ ਪੈਦਾ ਹੋ ਸਕਦਾ ਗਾ। ਕਿਸਾਨ ਦਿੱਲੀ ਵੱਲ ਨੂੰ ਵਧਣਗੇ, ਤਾਂ ਦਿੱਲੀ ਵੱਲ ਨੂੰ ਜੇਕਰ ਕਿਸਾਨ ਵਧਦੇ ਆ ਤਾਂ ਉਧਰੋਂ ਪ੍ਰਸ਼ਾਸਨ ਰੋਕਣ ਦੀ ਕੋਸ਼ਿਸ਼ ਕਰੇਗਾ। ਜਿਸ ਤਰੀਕੇ ਦੇ ਨਾਲ ਪਹਿਲੇ ਦਿਨਾਂ ਦੇ ਵਿੱਚ ਦੋ ਹਾਲਾਤ ਰਹਿੰਦੇ ਨੇ, ਉਹਨਾਂ ਦਿਨਾਂ ਦੇ ਹਾਲਾਤਾਂ ਦੇ ਮੱਦੇਨਜ਼ਰ ਜੇ ਧਿਆਨ ਦੇ ਰੱਖਦੇ ਹੋਏ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਅਥਰੂ ਗੈਸ ਦੇ ਗੋਲੇ ਸੁੱਟੇ ਗਏ ਜਾਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, ਤਾਂ ਉਸ ਤੋਂ ਬਾਅਦ ਜਿਹੜਾ ਅੱਜ ਹਾਲਾਤ ਜਿਹੜੇ ਉਸ ਤੋਂ ਵੀ ਗੰਭੀਰ ਹੋ ਸਕਦੇ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਤਿਆਰੀ ਦੇ ਵਿੱਚ ਕਿਸਾਨ ਅੱਜ ਇੱਥੇ ਪਹੁੰਚੇ ਹੋਏ ਨੇ, ਤਾਂ ਉਹਨਾਂ ਤਿਆਰੀਆਂ ਨੂੰ ਦੇਖਦੇ ਹੋਏ ਜਿਹੜਾ ਜ਼ਰੂਰ ਇੱਥੇ ਕਿਤੇ ਨਾ ਕਿਤੇ ਜਿਹੜਾ ਸਹਿਮ ਦਾ ਇੱਕ ਕਹਿ ਦਈਏ ਮਾਹੌਲ ਆ। ਪੂਰੀ ਦੁਨੀਆ ਦੀਆਂ ਜਿਹੜੀਆਂ ਨਜ਼ਰਾਂ ਅੱਜ ਇਸੇ ਉੱਤੇ ਟਿਕੀਆਂ ਹੋਈਆਂ ਨੇ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਪਾਰ ਕਰਕੇ ਦਿੱਲੀ ਵੱਲ ਨੂੰ ਵੱਧ ਪਾਉਣਗੇ ਜਾਂ ਨਹੀਂ। ਕਿਸਾਨ ਆਗੂਆਂ ਨੇ ਕੇਂਦਰ ਦਾ ਪ੍ਰਸਤਾਵ ਠੁਕਰਾ ਦਿੱਤਾ। ਹਾਲਾਂਕਿ ਕੇਂਦਰ ਸਰਕਾਰ ਦੇ ਵੱਲੋਂ ਚਾਰ ਫਸਲਾਂ ਦੇ ਉੱਤੇ ਐਮਐਸਪੀ ਦੇਣ ਦਾ ਪ੍ਰਸਤਾਵ ਕਿਸਾਨਾਂ ਦੇ ਮੂਹਰੇ ਰੱਖਿਆ ਜਾਂਦਾ, ਪਰ ਕਿਸਾਨ ਕਹਿੰਦੇ ਕਿ ਸਾਨੂੰ ਉਹ ਪ੍ਰਸਤਾਵ ਮਨਜ਼ੂਰ ਨਹੀਂ ਹੈਗਾ।
ਅਸੀਂ ਤੇਈ ਮੰਗ ਫਸਲਾਂ ਦੇ ਉੱਤੇ ਐਮਐਸਪੀ ਦੀ ਮੰਗ ਰੱਖੀ ਹੈ ਤੇ ਸਾਨੂੰ ਤੇਈ ਫਸਲਾਂ ਦੇ ਉੱਤੇ ਹੀ ਐਮਐਸਪੀ ਚਾਹੀਦੀ ਹੈ। ਤਾਂ ਉਸੇ ਮੰਗ ਦੇ ਉੱਤੇ ਅੜੇ ਹੋਏ ਨੇ। ਕਰਜ਼ਾ ਮਾਫੀ ਦੀ ਮੰਗ ਆ, ਨਰੇਗਾ ਦੀ ਦਿਹਾੜੀ ਦੋ ਸੌ ਕਰਨ ਦੀ ਮੰਗ ਆ ਅਤੇ ਸੱਤ ਸੌ ਰੁਪਇਆ ਜਿਹੜੀ ਮਜ਼ਦੂਰ ਦੀ ਦਿਹਾੜੀ ਕਰਵਾਉਣ ਦੀ ਮੰਗ ਆ, ਕਰਜ਼ਾ ਮਾਫੀ ਦੀ ਮੰਗਾਂ ਨੇ। ਤਾਂ ਇਸ ਤੋਂ ਇਲਾਵਾ ਜਿਹੜੇ ਪਰਚੇ ਹੋਏ ਸੀ ਪਿਛਲੇ ਅੰਦੋਲਨ ਦੇ ਦੌਰਾਨ, ਤਾਂ ਉਹਨਾਂ ਨੂੰ ਰੱਦ ਕਰਨ ਦੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਕਿਸਾਨ ਚੱਲੇ ਹੋਏ ਨੇ। ਹਾਲਾਂਕਿ ਜਿਹੜੀਆਂ ਇਹ ਜਿੰਨੀਆਂ ਵੀ ਮੰਗਾਂ ਨੇ, ਇਹਨਾਂ ਤਮਾਮ ਮੰਗਾਂ ਦੀ ਗੱਲ ਕੀਤੀ ਜਾਵੇ, ਇਹ ਮੰਗਾਂ ਪੁਰਾਣੀਆਂ ਨੇ। ਪਿਛਲੇ ਅੰਦੋਲਨ ਦੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਦੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਦੇ ਉੱਤੇ ਤਿੰਨ ਕਾਨੂੰਨਾਂ ਨੂੰ ਵਾਪਸ ਲਿਆ ਗਿਆ ਸੀ, ਤਾਂ ਉਦੋਂ ਕਿਸਾਨਾਂ ਦੇ ਨਾਲ ਇੱਕ ਵਾਅਦਾ ਵੀ ਕੀਤਾ ਜਾਂਦਾਗਾ, ਜਿਸ ਸਮੇਂ ਉਹਨਾਂ ਨੇ ਕਿਹਾ ਗਿਆ ਸੀ ਕਿ ਤੁਹਾਡੀਆਂ ਸਾਰੀਆਂ ਮੰਗਾਂ ਸਾਨੂੰ ਸਵੀਕਾਰ ਆ, ਤੁਸੀਂ ਇਹ ਅੰਦੋਲਨ ਨੂੰ ਸਮਾਪਤ ਕਰ ਦਿਓ, ਤੁਸੀਂ ਆਪਣੇ ਘਰਾਂ ਦੇ ਵਿੱਚ ਵਾਪਸ ਪਰਤ ਦਿਓ ਤੇ ਅਸੀਂ ਬਹੁਤ ਜਲਦੀ ਜਿਹੜੀਆਂ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਾਂਗੇ ਤੇ ਅਸੀਂ ਜਿਹੜੇ ਤਿੰਨ ਕਾਨੂੰਨ ਆ ਉਹਨਾਂ ਨੂੰ ਵੀ ਅਸੀਂ ਵਾਪਸ ਲੈਣੇ ਆ। ਹਾਲਾਂਕਿ ਤਿੰਨ ਕਾਨੂੰਨ ਤਾਂ ਵਾਪਸ ਹੋ ਗਏ, ਪਰ ਜਿਹੜੀ ਐਮਐਸਪੀ ਦੀ ਮੰਗ ਸੀਗੀ ਜਾਂ ਹੋਰ ਵੱਖ-ਵੱਖ ਮੰਗਾਂ ਸੀਗੀਆਂ, ਤਾਂ ਉਹਨਾਂ ਮੰਗਾਂ ਦੇ ਉੱਤੇ ਜਿਹੜਾ ਕੁਝ ਵੀ ਕੰਮ ਨਹੀਂ ਹੋਇਆ ਤੇ ਉਹ ਮੰਗਾਂ ਉਵੇਂ ਦੀਆਂ ਉਵੇਂ ਜਿਹੜੀਆਂ ਖੜੀਆਂ ਰਹਿ ਗਈਆਂ। ਤਾਂ ਉਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਇੱਕ ਵਾਰ ਫੇਰ ਦੇਸ਼ ਦਾ ਅੰਨਦਾਤਾ ਸੜਕਾਂ ਦੇ ਉੱਤੇ ਉਤਰਿਆ ਹੋਇਆ। ਕੈਮਰਾਮੈਨ ਸਾਥੀ ਹਰਪ੍ਰੀਤ ਸਿੰਘ ਦੇ ਨਾਲ Rajdeep Singh Bhullar ਨੂੰ ਦਿਓ ਇਜਾਜ਼ਤ, ਦੇਖਦੇ ਰਹੋ the impact Shambhu barrier.